ਭਗਵੰਤ ਸਰਕਾਰ ਵੱਲੋਂ ਇਸ ਸਮੇਂ ਵੱਡਾ ਜਿਹੜਾ ਫੈਸਲਾ ਲੈ ਲਿਆ ਗਿਆ ਹੈ, ਜਿਸ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਸਰਕਾਰ ਨੇ ਰੋਕ ਲਿਆ ਹੈ। ਜੇ ਗੱਲ ਕਰ ਲਈਏ ਕਿਸਾਨਾਂ ਦੇ ਜਿਹੜਾ ਗੁੱਸਾ ਲਗਾਤਾਰ ਕਿਸਾਨਾਂ ਦਾ ਵੱਧ ਰਿਹਾ ਸੀਗਾ ਭਗਵੰਤ ਸਰਕਾਰ ਖਿਲਾਫ, ਉਸ ਦੇ ਅੱਗੇ ਭਗਵੰਤ ਸਰਕਾਰ ਝੁੱਕ ਗਈ ਹੈ ਤੇ ਹੁਣੇ-ਹੁਣੇ ਆਰਡਰ ਜਿਹੜੇ ਨੇ ਭਗਵੰਤ ਸਰਕਾਰ ਵੱਲੋਂ ਉਹ ਜਾਰੀ ਕਰ ਦਿੱਤੇ ਗਏ ਨੇ। ਤੁਸੀਂ ਆਰਡਰਾਂ ਦੀ ਕਾਪੀ ਸਕਰੀਨ ਤੇ ਦੇਖ ਸਕਦੇ ਹੋ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ, Government hereby withdraws the land pooling policy dated ਚੌਦਾਂ ਪੰਜ ਪੱਚੀ and its subsequent amendment. Consequently, all actions like L O Is issued, registration done or any other action taken thereunder shall be reversed. ਤਾਂ ਸਾਫ਼-ਸਾਫ਼ ਜਿਹੜਾ ਹੈ ਕਿ ਭਗਵੰਤ ਸਰਕਾਰ ਦੇ ਇਸ ਨੋਟੀਫਿਕੇਸ਼ਨ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਜਿੰਨੀਆਂ ਵੀ ਐਲ ਓ ਆਈਜ਼ ਜਾਰੀ ਕੀਤੀਆਂ ਗਈਆਂ ਸੀਗੀਆਂ ਜਾਂ ਜਿੰਨੀਆਂ ਵੀ ਰਜਿਸਟ੍ਰੇਸ਼ਨ ਇਹਦੇ ਅੰਡਰ ਕੀਤੀਆਂ ਗਈਆਂ ਸੀਗੀਆਂ, ਉਹਨਾਂ ਨੂੰ ਵਾਪਸ ਲੈ ਲਿਆ ਗਿਆ। ਤੇ ਇਹ ਸਾਫ਼-ਸਾਫ਼ ਹੁਣ ਇਹ ਫੈਸਲਾ ਹੋ ਚੁੱਕਾ ਹੈ, ਜੋ ਇਸ ਤਰ੍ਹਾਂ ਨੋਟੀਫਿਕੇਸ਼ਨ ਆਇਆ, ਇਹ ਸਾਫ਼ ਕਲੀਅਰ ਹੋ ਚੁੱਕਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਸਰਕਾਰ ਵੱਲੋਂ ਵਾਪਸ ਲੈ ਲਈ ਗਈ ਹੈ। ਤੇ ਕਿਸਾਨਾਂ ਦੀ ਇੱਥੇ ਇੱਕ ਵੱਡੀ ਜਿੱਤ ਹੋਈ ਹੈ, ਪਿੰਡ ਵਾਸੀਆਂ ਦੀ ਵੱਡੀ ਜਿੱਤ ਹੋਈ ਹੈ, ਜਿਨ੍ਹਾਂ ਨੇ ਲਗਾਤਾਰ ਪੰਜਾਬ ਸਰਕਾਰ ਖਿਲਾਫ ਮੋਰਚਾ ਖੋਲ ਰੱਖਿਆ ਸੀਗਾ ਕਿ ਅਸੀਂ ਇਹ ਲੈਂਡ ਪੂਲਿੰਗ ਪਾਲਿਸੀ ਕਿ ਜਿਹਨੂੰ ਲਾਗੂ ਨਹੀਂ ਹੋਣ ਦਵਾਂਗੇ। ਲਗਾਤਾਰ ਪੰਜਾਬ ਸਰਕਾਰ ਖਿਲਾਫ ਜਿਹੜਾ ਕਹਿ ਸਾਫ਼-ਸਾਫ਼ ਸਭ ਨੂੰ ਪਤਾ ਹੈ ਕਿ ਰੋਸ ਜਿਹੜਾ ਹੈ ਪੰਜਾਬ ਸਰਕਾਰ ਖਿਲਾਫ ਵੱਧ ਰਿਹਾ ਸੀਗਾ। ਲੋਕਾਂ ਦੇ ਵਿੱਚ ਗੱਲਾਂ ਚੱਲ ਰਹੀਆਂ ਸੀਗੀਆਂ, ਪਿੰਡਾਂ ਦੇ ਵਿੱਚ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਪੰਜਾਬ ਬਚਾ, ਆਪਣੀ ਆਪਣੀ ਜ਼ਮੀਨ ਬਚਾ ਲਓ, ਤੇ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਪੋਸਟਰ ਹੈ ਉਹ ਲੱਗ ਚੁੱਕੇ ਸੀਗੇ ਕਿ ਭਗਵੰਤ ਭਜਾਓ, ਜ਼ਮੀਨ ਬਚਾਓ, ਕੇਜਰੀਵਾਲ ਭਜਾਓ, ਜ਼ਮੀਨ ਬਚਾਓ। ਤੇ ਇਸ ਤਰ੍ਹਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਇਸ ਲੈਵਲ ਤੱਕ ਪਹੁੰਚ ਚੁੱਕਾ ਸੀਗਾ ਕਿ ਹੁਣ ਭਗਵੰਤ ਸਰਕਾਰ ਨੂੰ ਗੋਡੇ ਟੇਕਣੇ ਪਏ ਨੇ ਪੂਰੇ ਪਿੰਡ ਵਾਸੀਆਂ ਦੇ ਅੱਗੇ, ਪੂਰੇ ਕਿਸਾਨਾਂ ਦੇ ਅੱਗੇ, ਜਿਨ੍ਹਾਂ ਨੇ ਰੋਸ ਪ੍ਰਦਰਸ਼ਨ ਕੀਤਾ ਇਹਨਾਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਤੇ ਉਧਰ ਹੀ ਵਿਰੋਧੀ ਪਾਰਟੀਆਂ ਤਾਂ ਲਗਾਤਾਰ ਹੀ ਭਗਵੰਤ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੀਆਂ ਸੀ। ਅੱਜ ਵੀ ਅਕਾਲੀ ਦਲ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਉਸ ਤੋਂ ਪਹਿਲਾਂ ਕਾਂਗਰਸ ਵੀ ਲਗਾਤਾਰ ਅੱਗੇ ਹੋ ਕੇ ਜਿਹੜੀ ਹੈ ਕਹਿ ਸਕਦੇ ਹੋ ਕਿ ਭਗਵੰਤ ਸਰਕਾਰ ਖਿਲਾਫ ਨਜ਼ਰ ਆ ਰਹੀ ਸੀ। ਤੇ ਉਸ ਦਾ ਜੋ ਨਤੀਜਾ ਜਿਹੜਾ ਅੱਜ ਆ ਗਿਆ ਹੈ ਕਿ ਜੋ ਵੀ ਕਿਸਾਨਾਂ ਵੱਲੋਂ ਪਿੰਡਾਂ ਵਿੱਚ ਜਾ ਜਾ ਕੇ ਪਿੰਡ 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 ਜਿਹੜਾ ਵਿਰੋਧ ਕੀਤਾ ਗਿਆ ਸੀਗਾ, ਉਸ ਦੇ ਕਾਰਨ ਭਗਵੰਤ ਸਰਕਾਰ ਨੂੰ ਆਪਣਾ ਜਿਹੜਾ ਫੈਸਲਾ ਹੈ ਉਹ ਵਾਪਸ ਲੈਣਾ ਪਿਆ ਹੈ। ਤੇ ਸ਼ਾਇਦ ਹੁਣ ਜਿਹੜੀ ਵੀ ਕੋਈ ਪਾਲਿਸੀ ਆਏਗੀ ਉਹ ਕਿਸਾਨਾਂ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਸਾਰੇ ਸੁਝਾਅ ਲੈ ਕੇ ਹੀ ਵਾਪਸ ਆਏਗੀ, ਕਿਉਂਕਿ ਕੁਝ ਸਮਾਂ ਬਾਕੀ ਰਹਿ ਗਿਆ ਹੁਣ ਵਿਧਾਨ ਸਭਾ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ। ਤਕਰੀਬਨ ਤੁਸੀਂ ਸਾਲ ਸਾਲ ਮੰਨ ਕੇ ਚੱਲੋ, ਕਿਉਂਕਿ ਛੇ ਸਾਲ ਛੇ ਕੁ ਮਹੀਨੇ ਪਹਿਲਾਂ ਤੋਂ ਹੀ ਜਿਹੜੀ ਤਿਆਰੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਤੇ ਹੁਣ ਭਗਵੰਤ ਸਰਕਾਰ ਬਿਲਕੁਲ ਨਹੀਂ ਚਾਹੁੰਦੀ ਹੈ ਕਿ ਇਸ ਤਰ੍ਹਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਵੇ ਜਿਹੜਾ ਕਿ ਲੰਬਾ ਚੱਲੇ। ਤਾਂ ਹੁਣ ਅਗਲਾ ਸਟੈਪ ਜਿਹੜਾ ਹੈ ਸਰਕਾਰ ਦਾ ਉਹ ਦੇਖਣ ਵਾਲਾ ਹੋਵੇਗਾ, ਪਰ ਹਾਲ ਦੀ ਘੜੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹ ਵਾਪਸ ਲੈ ਲਈ ਗਈ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।